ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ public Samana news channel ਨਾਲ ਤੇ ਇਸ ਟਾਈਮ ਜਿਹੜਾ ਟਾਈਮ ਹੈ ਨੀਅਰ ਅਬਾਊਟ ਗਿਆਰਾਂ ਵਜੇ ਦੇ ਕਰੀਬ ਜਿਹੜਾ ਹੋ ਚੁੱਕਿਆ ਹੈ ਤੇ ਗਊਆਂ ਦੀ ਜਿਹੜੀ ਲਗਾਤਾਰ ਪੰਜਾਬ ਦੇ ਵਿੱਚ ਇੱਕ ਪਾਬੰਦੀ ਲੱਗੀ ਹੋਈ ਹੈ ਕਿ ਤਸਕਰੀ ਜਿਹੜੀ ਹੈ ਨਾ ਹੋਵੇ, ਤੇ ਕੁਝ ਟਾਈਮ ਪਹਿਲਾਂ ਇਹੀ ਇੱਕ ਜਿਹੜੀ ਗੱਡੀ ਹੈ ਉਹਦਾ ਵੀ ਗਊ ਰਕਸ਼ਾ ਦਲ ਦੇ ਵੱਲ ਜਿਹੜੇ ਵਿਅਕਤੀ ਨੇ ਉਹਨਾਂ ਵੱਲੋਂ ਫੜੀ ਜਾਂਦੀ ਹੈ ਤੇ ਹੁਣ ਕੁਝ ਦੇਰ ਪਹਿਲਾਂ ਇਹ ਦੁਬਾਰਾ ਫਿਰ ਜਿਹੜੀ ਗੱਡੀ ਫੜੀ ਗਈ ਹੈ ਜਿਸ ਵਿੱਚ ਕਾਫੀ ਗਊਆਂ ਨੇ ਤੇ ਲਗਭਗ ਕਿਹਾ ਜਾ ਰਿਹਾ ਕਿ ਇਹਨਾਂ ਦੀ ਤਸਕਰੀ ਹੋਣੀ ਸੀ ਤੇ ਇਹ ਇਹਨਾਂ ਆਗੂਆਂ ਵੱਲੋਂ ਜਿਹੜੀ ਹੈ ਗੱਡੀ ਰੋਕ ਕੇ ਗਊ ਮਾਤਾ ਦੀ ਜਿਹੜੀਆਂ ਨੇ ਗੱਡੀਆਂ ਰੋਕ ਲਈਆਂ ਗਈਆਂ ਨੇ। ਗੱਲਬਾਤ ਕਰਦੇ ਹਾਂ ਅਸਲ 'ਚ ਏਜੰਡਾ ਕੀ ਹੈ, ਕਿੱਥੋਂ ਪਹਿਲਾਂ ਇਹ ਗੱਡੀ ਫੜੀ ਸੀ। ਹਾਂਜੀ ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਸਤੀਸ਼ ਕੁਮਾਰ, ਰਾਸ਼ਟਰੀ ਅਧਿਅਕਸ਼ ਗਊ ਰਕਸ਼ਾ ਦਲ।
ਜੀ, ਇਹ ਕਿੱਥੋਂ ਫੜੀ ਹੈ ਜੀ ਤੁਸੀਂ ਗੱਡੀ?
ਅਸੀਂ ਅਸੀਂ ਛੇ ਕੁ ਮਹੀਨੇ ਪਹਿਲਾਂ ਇਹ ਗੱਡੀ ਫੜੀ ਸੀ ਦਿੜਬੇ ਦੇ ਅੰਦਰ, ਤੇ ਅੱਜ ਅਸੀਂ ਆ ਰਹੇ ਸੀ, ਅਚਾਨਕ ਸਾਨੂੰ ਇਹ ਨੰਬਰ ਦੇਖਿਆ ਤਾਂ ਸਾਡੇ ਦਿਮਾਗ 'ਚ ਆਇਆ ਵੀ ਇਹ ਗੱਡੀ ਪਹਿਲਾਂ ਫੜੀ ਹੋਈ ਹੈ, ਇਹਨੂੰ ਚੈੱਕ ਕਰੀਏ।
ਜੀ ਜੀ। ਹੂੰ ਹੂੰ
ਜਦੋਂ ਅਸੀਂ ਇਹਨੂੰ ਹੱਥ ਦੇਣ ਦੀ ਕੋਸ਼ਿਸ਼ ਕਰੀਏ, ਪਿੰਡਾਂ 'ਚ ਵੜ ਗਿਆ ਤੇ ਪੱਚੀ ਤੀਹ ਕਿਲੋਮੀਟਰ ਇਹਨਾਂ ਪਿੰਡਾਂ 'ਚ ਘੁਮਾਇਆ, ਗੱਡੀ ਰੋਕ ਨਹੀਂ ਰਿਹਾ ਸੀ।
ਹੂੰ ਜਲੀਲ ਕੀਤਾ ਇਹਨੇ ਪਿੰਡਾਂ 'ਚ।
ਪੂਰਾ ਇਸਨੇ ਸਾਈਡਾਂ ਮਾਰੀਆਂ, ਸਾਰਾ ਕੁਝ ਕਰਿਆ, ਸਟੰਟ ਕਰਿਆ।
ਹੂੰ ਹੂੰ
ਫਿਰ ਇਸ ਚੌਂਕ 'ਚ, ਜਿਹੜਾ ਚੌਂਕ ਹੈ, ਇੱਥੇ ਰੋਕਿਆ ਤੇ ਬੜੀ ਚਲਾਕੀ ਨਾਲ ਰੋਕ ਕੇ ਕਹਿੰਦਾ ਵੀ ਗਊਆਂ ਥੋੜਾ ਇਹਦੇ 'ਚ, ਕਹਿੰਦਾ ਤੁਸੀਂ ਮੇਰੇ ਪਿੱਛੇ ਆਏ ਹੋ, ਕਹਿੰਦਾ ਚੈੱਕ ਕਰਾਂਗਾ ਮੈਂ ਖੋਲ ਕੇ।
ਬਾਬਾ ਬੰਦਾ ਸਿੰਘ। ਹੂੰ
ਇੰਨੇ ਕੌਨਫੀਡੈਂਸ ਨਾਲ ਕਹਿ ਰਿਹਾ ਸੀ, ਅਸੀਂ ਕਿਹਾ ਹੋ ਸਕਦਾ ਵੀ ਸਾਨੂੰ ਇਹ ਪਹਿਲਾਂ ਫੜਿਆ ਗਿਆ ਸੀ, ਇਹਨੇ ਗਲਤੀ ਮੰਨੀ ਸੀ ਵੀ ਅੱਗੇ ਤੋਂ ਇਹ ਕੰਮ ਨਹੀਂ ਕਰਾਂਗਾ, ਵੀ ਹੋ ਸਕਦਾ।
ਹੂੰ
ਪਰ ਜਦੋਂ ਅਸੀਂ ਉੱਪਰ ਚੜ੍ਹੇ, ਪਿੱਛੇ ਕਹਿੰਦਾ ਮੈਂ ਖੋਲਦਾ, ਤੇ ਜਦੋਂ ਅਸੀਂ ਨੀਚੇ ਉੱਤਰੇ ਦੇਖਿਆ ਇਹ ਗਏ ਡਰਾਈਵਰ ਗਾਇਬ।
ਹੂੰ ਡਰਾਈਵਰ ਗਾਇਬ ਹੋ ਗਿਆ। ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਲੋਕ ਅਜਿਹੇ ਕਾਰਨਾਮੇ ਕਰ ਰਹੇ ਨੇ?
ਮੇਰਾ ਤਾਂ ਸੁਨੇਹਾ ਸਰਕਾਰ ਨੂੰ ਹੈ, ਇਹ ਸਮਾਣੇ ਸ਼ਹਿਰ ਦੇ ਅੰਦਰ ਖੜੇ ਆ, ਪਹਿਲਾਂ ਵੀ ਧਰਮ ਦੀ ਬੇਅਦਬੀ ਰੋਕਣ ਵਾਸਤੇ ਇੱਕ ਬੰਦਾ ਗੁਰਜੀਤ ਸਿੰਘ ਚਾਰ ਸੌ ਫੁੱਟ ਉੱਚੇ ਟਾਵਰ ਤੇ ਬੈਠਿਆ, ਸਰਕਾਰ ਕੋਈ ਧਿਆਨ ਨਹੀਂ ਦੇ ਰਹੀ।
ਹੂੰ
ਹੁਣ ਜਿਹੜੀ ਜੇ ਧਰਮ ਦੀ ਬੇਅਦਬੀ ਹੁੰਦੀ ਹੈ, ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ, ਜੇ ਰਮਾਇਣ ਦੀ ਬੇਅਦਬੀ ਹੁੰਦੀ ਹੈ, ਤਾਂ ਗਊ ਹੱਤਿਆ, ਗਊ ਤਸਕਰੀ ਇਹ ਵੀ ਬਹੁਤ ਵੱਡੀ ਬੇਅਦਬੀ ਹੈ।
ਹੂੰ
ਸਰਕਾਰ ਸਖਤ ਕਾਨੂੰਨ ਬਣਾਵੇ ਤਾਂ ਕਿ ਇਹ ਜਿਹੜੀ ਤਸਕਰੀ ਹੈ, ਗੁਰੂਆਂ ਦੀ ਧਰਤੀ ਹੈ, ਖਾਲਸਾ ਗਊ ਗਰੀਬ ਦੀ ਰੱਖਿਆ ਵਾਸਤੇ ਬਣਾਇਆ ਗਿਆ, ਇਸ ਧਰਤੀ ਤੇ ਜ਼ੁਲਮ ਹੋਣਾ, ਤਸਕਰੀ ਹੋਣਾ ਬਹੁਤ ਜ਼ਿਆਦਾ।
ਹੂੰ ਹੂੰ ਬਹੁਤ ਬਹੁਤ ਧੰਨਵਾਦ ਸਤੀਸ਼ ਜੀ, ਬਹੁਤ ਬਹੁਤ। ਸੋ ਦੇਖ ਸਕਦੇ ਹੋ ਕਿਤੇ ਨਾ ਕਿਤੇ ਇਹਨਾਂ ਆਗੂਆਂ ਵੱਲੋਂ ਕਿਹਾ ਜਾ ਰਿਹਾ ਕਿ ਸਰਕਾਰ ਲਗਾਤਾਰ ਗੁੰਗੀ ਬੋਲੀ ਹੈ ਤੇ ਇਹ ਗੱਡੀ ਜਿਹੜੀ ਆ ਹੁਣ ਕੁਝ ਦੇਰ ਪਹਿਲਾਂ ਰੋਕ ਲਈ ਗਈ ਹੈ। ਬੇਸ਼ੱਕ ਇਸ ਦਾ ਜਿਹੜਾ ਡਰਾਈਵਰ ਹੈ ਉਹ ਗਾਇਬ ਹੋ ਚੁੱਕਿਆ ਹੈ, ਪਰ ਪੰਜਾਬ ਦੇ ਵਿੱਚ ਅਜਿਹੇ ਕਿੰਨੇ ਕੁ ਕਾਰਨਾਮੇ ਹੋਣਗੇ ਇਹ ਤੁਸੀਂ ਸਾਰੇ ਸਮਝਦਾਰ ਹੋ। ਗੱਲਬਾਤ ਕਰ ਲੈਂਦੇ ਹਾਂ। ਹਾਂਜੀ, ਕੀ ਕਹੋਗੇ ਜੀ?
ਜੈ ਗਊ ਮਾਤਾ, ਹਰ ਹਰ ਮਹਾਦੇਵ। ਮੈਂ ਸ਼ੰਕਰਾਨੰਦ ਗਿਰੀ ਜੀ। ਅੱਜ ਸਮਾਣੇ ਦੇ ਅੰਦਰ ਅਸੀਂ ਗਊ ਵੰਸ਼ ਨਾਲ ਭਰੀ ਹੋਈ ਹੈ ਗੱਡੀ ਰੋਕੀ ਹੈ। ਇਹ ਛੇ ਮਹੀਨੇ ਪਹਿਲਾਂ ਵੀ ਗੱਡੀ ਫੜੀ ਗਈ ਸੀ ਦਿੜਬੇ 'ਚ, ਜਿਵੇਂ ਕਿ ਸਾਡੇ ਸਤੀਸ਼ ਪ੍ਰਧਾਨ ਜੀ ਨੇ ਦੱਸਿਆ, ਲੇਕਿਨ ਇਹ ਲੋਕ ਨਹੀਂ ਹਟਦੇ। ਸਾਨੂੰ ਸਮਝ ਤੋਂ ਬਾਹਰ ਹੈ ਵੀ ਕਿਵੇਂ ਗੱਡੀਆਂ ਦੀ ਜ਼ਮਾਨਤ ਹੋ ਜਾਂਦੀ ਹੈ ਔਰ ਕਿਵੇਂ ਬੰਦਿਆਂ ਦੀ ਜ਼ਮਾਨਤ ਹੋ ਜਾਂਦੀ ਹੈ। ਅੱਜ ਹਾਲਾਂਕਿ ਜਦੋਂ ਅਸੀਂ ਇਹ ਗੱਡੀ ਰੋਕੀ, ਡਰਾਈਵਰ ਭੱਜ ਗਿਆ ਗੱਡੀ ਛੱਡ ਕੇ। ਆ ਗੱਡੀ ਦੇ ਵਿੱਚ ਗਊ ਵੰਸ਼ ਹੈ, ਅਸੀਂ ਚੈੱਕ ਕੀਤੇ ਨੇ, ਪੁਲਿਸ ਮੁਲਾਜ਼ਮ ਆ ਚੁੱਕੇ ਨੇ।
ਕਿੰਨੇ ਕੁ ਨੇ ਇਹਦੇ ਚ ਗਊਆਂ?
ਇਹਦੇ 'ਚ ਬਾਰਾਂ ਤੋਂ ਤੇਰਾਂ ਨੇ ਜੀ।
ਹੂੰ ਕੀ ਸੁਨੇਹਾ ਦੇਣਾ ਚਾਹੋਗੇ ਹਜੇ ਲੋਕਾਂ ਨੂੰ ਜਿਹੜੇ ਤਸਕਰੀ ਕਰਦੇ ਨੇ?
ਹਾਂ, ਉਹ ਜਦੋਂ ਗੱਲ ਇਹ ਹੈ ਜੀ, ਜਦ ਤੱਕ ਇਹ ਨਹੀਂ ਹਟਣਗੇ ਅਸੀਂ ਤਾਂ ਆਪਣਾ ਕੰਮ ਕਰਨਾ ਹੀ ਕਰਨਾ। ਸਾਡੀ ਸਰਕਾਰ ਨੂੰ ਗੁਜ਼ਾਰਿਸ਼ ਹੈ ਵੀ ਇਹਨਾਂ ਨੂੰ ਨੱਥ ਪਾਈ ਜਾਵੇ, ਨਹੀਂ ਤਾਂ ਪੰਜਾਬ ਦੇ ਹਾਲਾਤ ਖਰਾਬ ਹੋ ਜਾਣਗੇ। ਦਿਨੋਂ ਦਿਨ ਬੇਅਦਬੀਆਂ ਹੋ ਰਹੀਆਂ ਨੇ, ਗਊ ਵੰਸ਼ ਦੀ ਤਸਕਰੀ ਹੋ ਰਹੀ ਹੈ। ਗਊ ਦੇ ਅੰਦਰ ਸਾਡੀ ਆਸਥਾ ਹੈ, ਅਸੀਂ ਗਊ ਦਾ ਕਤਲ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ।
ਤੁਸੀਂ ਕਹਿ ਰਹੇ ਹੋ ਕੁਝ ਟਾਈਮ ਪਹਿਲਾਂ ਹੀ ਗੱਡੀ ਫੜੀ ਹੈ, ਪਰ ਇਹ ਗੱਡੀਆਂ ਦੀ ਫਿਰ ਜ਼ਮਾਨਤਾਂ ਕਿਵੇਂ ਹੋਈਆਂ ਨੇ?
ਹਾਂਜੀ, ਇਹ ਤਾਂ ਹੁਣ ਸਰਕਾਰ ਨੇ ਦੇਖਣਾ ਜੀ। ਅਸੀਂ ਤਾਂ ਹੀ ਇਹ ਮੰਗ ਕਰਦੇ ਹਾਂ ਵੀ ਇਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨ, ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ।
ਦੋ ਮਿੰਟ ਖੜ ਜਾ, ਦੋ ਮਿੰਟ ਖੜ ਜਾ। ਠੀਕ। ਸੋ ਤਸਵੀਰ ਤੁਸੀਂ ਦੇਖ ਰਹੇ ਹੋ ਸਮਾਣਾ ਦੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ। ਇਸ ਗੱਡੀ ਦੇ ਵਿੱਚ ਲਗਭਗ ਬਾਰਾਂ ਤੋਂ ਤੇਰਾਂ ਜਿਹੜੀਆਂ ਨੇ ਗਊਆਂ ਨੇ, ਇਹਨਾਂ ਦੀ ਜਿਹੜੀ ਤਸਕਰੀ ਆ ਹੁਣ ਹੋਣ ਜਾ ਰਹੀ ਸੀ। ਤੇ ਦੂਜੇ ਪਾਸੇ ਜਿਹੜਾ ਡਰਾਈਵਰ ਹੈ, ਬੇਹਰਿਆਨੀ ਵਾਲੀ ਗੱਲ ਹੈ ਕਿ ਉਹ ਜਿਹੜਾ ਗੱਡੀ ਨੂੰ ਛੱਡ ਕੇ ਭੱਜ ਜਾਂਦਾ ਤੇ ਜਿਸ ਵਿੱਚ ਜੀਪੀਐਸ ਸਿਸਟਮ ਵੀ ਲੱਗਿਆ ਹੋਇਆ ਸੀ, ਪਰ ਇੱਥੇ ਦੇ ਲੋਕ ਜਿਹੜੇ ਨੇ ਉਹਨਾਂ ਵੱਲੋਂ ਆ ਕੇ ਸਾਰਾ ਜੀਪੀਐਸ ਸਿਸਟਮ ਨੂੰ ਜਿਹੜਾ ਪੱਟ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਇਹ ਹੁਣ ਗੱਡੀ ਜਿਹੜੀ ਹੈ ਪੁਲਿਸ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲੈ ਲਈ ਗਈ ਹੈ। ਤਾਂ ਦੂਜੇ ਪਾਸੇ ਦੇਖ ਸਕਦੇ ਹੋ ਕਿ ਪੁਲਿਸ ਵੱਲੋਂ ਜਿਹੜੀ ਆਪਣੀ ਕਸਟਡੀ ਦੇ ਵਿੱਚ ਇਹ ਗੱਡੀ ਨੂੰ ਲਿਆ ਜਾਂਦਾ, ਤਾਂ ਅੱਗੇ ਜਿਹੜੀ ਪੁਲਿਸ ਦੀ ਵਿਅਕਤੀ ਨੇ ਉਹ ਵੀ ਇਸ ਗੱਡੀ ਨੂੰ ਥਾਣੇ ਦੇ ਵਿੱਚ ਲੈ ਜਾ ਰਹੇ ਨੇ। ਜਦੋਂ ਗੱਡੀ ਦੇ ਵਿੱਚ ਦੇਖਿਆ ਜਾਂਦਾ ਤਾਂ ਲਗਭਗ ਤੁਸੀਂ ਇਸ ਗੱਡੀ ਦਾ ਨੰਬਰ ਦੇਖ ਸਕਦੇ ਹੋ ਕਿ ਪੀਬੀ ਜਿਹੜਾ ਤੇਰਾਂ ਬੀ ਕਿਊ ਤਿਹੱਤਰ ਨੜਿੰਨਵੇਂ ਗੱਡੀ ਦਾ ਜਿਹੜਾ ਨੰਬਰ ਹੈ। ਤਾਂ ਇਹ ਦੂਜੇ ਪਾਸੇ ਦੀ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਗੱਡੀ ਦੇ ਵਿੱਚ ਦੇਖ ਸਕਦੇ ਹੋ ਕਿ ਕਿੰਨੀਆਂ ਕੁ ਜਿਹੜੀਆਂ ਗਊਆਂ ਨੇ, ਤਾਂ ਤੁਸੀਂ ਦੇਖ ਸਕਦੇ ਹੋ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.